ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਪੇਖਿਆ ਸੁਣਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕਹੈ ਸੰਗ।
ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਜਨ ਕਉ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰਹਿ ਕਰਾਵਹਿ ਸੁਆਮੀ, ਸਾ ਮਸਲਤ ਪਰਵਾਣ। ਰਹਾਉ। ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੀ। ਚਰਨ ਸਰਨ ਨਾਨਕ ਦਾਸ ਹਰ, ਹਰ ਸੰਤੀ ਇਹ ਬਿਦ ਜਾਤੀ। ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੀ। ਚਰਨ ਸਰਨ ਨਾਨਕ ਦਾਸ ਹਰ, ਹਰ ਸੰਤੀ ਬਿਦ ਜਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਸਤੱਤਰ ਅੰਗ ਦੇ ਉੱਤੇ ਸੁਭਾਏਵਾਨ ਧਨਾਸਰੀ ਮਹੱਲਾ ਪੰਜਵਾਂ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਮੋਹਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਹੈ ਉਚਾਰਨ ਕੀਤਾ ਗੁਰੂ ਸਾਹਿਬ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਦਾ ਭਾਵ ਹੁੰਦਾ ਹੈ ਕਿ ਪਰਮਾਤਮਾ ਇੱਕ ਹੈ, ਉਹਨੂੰ ਰਾਮ ਕਹਿ ਲਈਏ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਗੁਰਬਾਣੀ ਦੇ ਵਿੱਚ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਈ, ਕੋਈ ਸੇਵੈ ਗੁਸਈਆ, ਕੋਈ ਅੱਲਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕਿ ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜਾਣੀ ਹੈ, ਉਦੋਂ ਉਹ ਪਰਮਾਤਮਾ ਦੇ ਵਿੱਚ ਅਸੀਂ ਅਭੇਦ ਹੋ ਜਾਂਗੇ। ਸਤਿਗੁਰ ਪ੍ਰਸਾਦ, ਪ੍ਰਸਾਦ ਦਾ ਭਾਵ ਹੁੰਦਾ ਕਿਰਪਾ, ਕਿ ਜਿੱਦੇ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਗਈ, ਉਹਦੇ ਅਸੀਂ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਗੇ। ਅੱਜ ਕੀ ਕਹਿ ਰਹੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ। ਕਹਿੰਦੇ ਘਰ ਵੀ ਤੇ ਬਾਹਰ ਵੀ, ਭਾਵ ਕਿ ਅੰਦਰ ਵੀ ਬਾਹਰ ਵੀ, ਸਾਰਿਆਂ ਥਾਵਾਂ ਤੇ ਪਰਮਾਤਮਾ ਦਾ ਵਾਸ ਹੈ। ਜਦੋਂ ਅਸੀਂ ਉਹਨੂੰ ਆਪਣੇ ਨਾਲ ਸਮਝਾਂਗੇ, ਘਰ ਬਾਹਰ ਤੇਰਾ ਭਰਵਾਸਾ, ਭਰਵਾਸਾ ਦਾ ਭਾਵ ਹੁੰਦਾ ਆਸਰਾ, ਕਿ ਸੱਚੇ ਪਾਤਸ਼ਾਹ ਮੈਨੂੰ ਆਪਣੇ ਘਰ 'ਚ ਵੀ ਆਪਣੇ ਬਾਹਰ ਵੀ ਸਾਰਿਆਂ ਥਾਵਾਂ ਤੇ ਤੇਰਾ ਆਸਰਾ ਹੈ। ਤੂੰ ਜਨ ਕੈ ਹੈ ਸੰਗ, ਤੂੰ ਸਾਡੇ ਹਮੇਸ਼ਾ ਹੀ ਨਾਲ ਰਹਿਣਾ। ਜਿਵੇਂ ਗੁਰਬਾਣੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਅਸੀਂ ਪੜ੍ਹਦੇ ਹਾਂ, ਦੁਕਾਲੰਗ ਪਰਨਾਸੇ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਪੰਗੰਗ ਵਿਭੂਤੀ। ਜਿਵੇਂ ਗੁਰੂ ਸਾਹਿਬ ਕਹਿੰਦੇ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹ ਤੁਮ ਰਖਨ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਕਿ ਤੂੰ ਸਾਡੇ ਨਾਲ ਸੇ, ਤੂੰ ਸਾਡਾ ਸੰਗੀ ਸਾਥੀ ਸੀ, ਤਾਂ ਮਾਂ ਦੇ ਗਰਭ ਦੇ ਵਿੱਚ ਵੀ ਤੈਂ ਸਾਡੀ ਰੱਖਿਆ ਕੀਤੀ। ਜੇ ਮਾਂ ਦੇ ਗਰਭ 'ਚ ਤੂੰ ਰੱਖਿਆ ਨਾ ਕਰਦਾ, ਤੂੰ ਨਾਲ ਨਾਲ ਹੁੰਦਾ, ਤਾਂ ਉਹ ਜਿਹੜੀ ਮਾਂ ਦੇ ਗਰਭ ਦੇ ਵਿੱਚ ਜਠਰਾ ਅਗਨੀ ਹੈ, ਉਹਨੇ ਤਾਂ ਫੂਕ ਕੇ ਸੁਆਹ ਕਰ ਦੇਣਾ ਸੀ ਮੈਨੂੰ। ਤੂੰ ਨਾਲ ਸੀ ਤਾਂ ਕਰਕੇ ਮੈਨੂੰ ਉੱਥੇ ਕੋਈ ਮਾਰਨ ਵਾਲਾ ਨਹੀਂ ਜੰਮਿਆ, ਉੱਥੇ ਮੈਨੂੰ ਤੇਰਾ ਸਹਾਰਾ ਸੀ, ਤੇਰਾ ਆਸਰਾ ਸੀ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਸੱਚੇ ਪਾਤਸ਼ਾਹ, ਜਿਵੇਂ ਬਹੁਤਿਆਂ ਤੇ ਕਿਰਪਾ ਕੀਤੀ ਹੈ, ਮੇਰੇ ਤੇ ਵੀ ਕਿਰਪਾ ਕਰ ਦਿਓ। ਵੱਡੇ ਵੱਡੇ ਇਸ ਸੰਸਾਰ ਦੇ ਵਿੱਚੋਂ ਪਾਪੀ ਤਰ ਗਏ ਨੇ, ਉਹਨਾਂ ਦੇ ਉੱਤੇ ਤੁਸੀਂ ਨੇ ਕਿਰਪਾ ਕਰਤੀ, ਮੇਰੇ ਤੇ ਵੀ ਕਿਰਪਾ ਕਰ ਦਿਓ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਸੱਚੇ ਪਾਤਸ਼ਾਹ, ਮੈਂ ਤੁਹਾਡਾ ਨਾਮ ਜਪਦਾ ਰਵਾਂ, ਮੇਰੇ ਤੇ ਕਿਰਪਾ ਕਰ ਦਿਓ। ਤੁਸੀਂ ਬਹੁਤ ਮਹਾਨ ਹੋ, ਵੱਡੇ ਪ੍ਰੀਤਮ ਹੋ, ਤੁਹਾਡੇ ਨਾਲ ਪਿਆਰ ਪੈ ਗਿਆ, ਹੁਣ ਤੁਸੀਂ ਕਿਰਪਾ ਕਰਿਓ ਕਿ ਮੈਨੂੰ ਸਾਰਾ ਦਿਨ ਦਿਨ ਰਾਤ ਬਸ ਪਰਮਾਤਮਾ ਦਾ ਨਾਮ ਚੇਤੇ ਆਵੇ। ਨਾਮ ਜਪੂ ਹਰ ਰੰਗ, ਹਰ ਵੇਲੇ ਮੈਂ ਤੇਰਾ ਪਰਮਾਤਮਾ ਜੀ ਨਾਮ ਜਪਦਾ ਰਵਾਂ। ਜਨ ਕਾ ਪ੍ਰਭ ਆਪਣੇ ਕਾ ਤਾਣ, ਤਾਣ ਹੁੰਦਾ ਆਸਰਾ, ਜਨ ਹੁੰਦਾ ਸੇਵਕ, ਗੋਲਾ। ਕਿ ਸੱਚੇ ਪਾਤਸ਼ਾਹ ਅਸੀਂ ਤੇਰੇ ਸੇਵਕ ਆ, ਅਸੀਂ ਤੇਰੇ ਗੋਲੇ ਆ, ਅਸੀਂ ਤੇਰੇ ਨੌਕਰ ਆ। ਜਨ ਕਉ ਪ੍ਰਭ ਆਪਣੇ ਕਾ ਤਾਣ, ਮੈਨੂੰ ਸੱਚੇ ਪਾਤਸ਼ਾਹ ਜੀ ਤੁਹਾਡਾ ਹੀ ਆਸਰਾ ਹੈ, ਮੈਂ ਤੁਹਾਡੇ ਆਸਰੇ ਕਰਕੇ ਤੁਰਿਆ ਫਿਰਦਾ, ਕਿਉਂਕਿ ਤੁਸੀਂ ਮੈਨੂੰ ਹਰ ਰੋਜ਼ ਚੌਵੀ ਹਜ਼ਾਰ ਸਾਹ ਦਿੰਦੇ ਹੋ। ਜੇ ਤੁਸੀਂ ਸਾਹ ਦੇਣੇ ਬੰਦ ਕਰਤੇ ਮੈਂ ਕਿਵੇਂ ਤੁਰਾਂਗਾ, ਮੈਂ ਕਿਵੇਂ ਬੋਲਾਂਗਾ? ਜੇ ਤੁਸੀਂ ਮੈਨੂੰ ਸਾਹ ਦੇ ਰਹੇ ਹੋ ਤਾਂ ਇਹ ਸਾਰਾ ਕੁਝ ਹੋ ਰਿਹਾ। ਜਨ ਕਉ ਪ੍ਰਭ ਆਪਣੇ ਕਾ ਤਾਣ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜੋ ਤੂੰ ਕਰਹਿ ਕਰਾਵੈ ਸੁਆਮੀ ਸਾ ਮਸਲਤ ਪਰਵਾਨ। ਮਸਲਤ ਦਾ ਭਾਵ ਹੁੰਦਾ ਕਿ ਸਲਾਹ ਮਸ਼ਵਰਾ, ਕਿ ਤੇਰੀ ਜੋ ਗੱਲਾਂ ਨੇ ਉਹਦੇ ਨਾਲ ਮੈਂ ਸਹਿਮਤ ਆ। ਮਸਲਤ ਦਾ ਭਾਵ ਹੁੰਦਾ ਸਹਿਮਤ ਹੋਣਾ, ਕਿ ਸੱਚੇ ਪਾਤਸ਼ਾਹ ਜੋ ਤੂੰ ਕਰਹਿ ਕਰਾਵੈ ਸੁਆਮੀ ਸਾ ਮਸਲਤ ਪਰਵਾਨ। ਜਿਵੇਂ ਇੱਕ ਅਮੀਰ ਘਰਾਂ ਦੇ ਵਿੱਚ ਨੌਕਰ ਕੰਮ ਕਰਦੇ ਆ ਨਾ, ਜਿਵੇਂ ਉਹ ਪਰਿਵਾਰ ਕਹਿੰਦਾ ਉਸੇ ਤਰ੍ਹਾਂ ਹੀ ਉਹਨੂੰ ਕਰਨਾ ਪੈਂਦਾ, ਚਾਹੇ ਉਹ ਕੰਮ ਗਲਤ ਹੋਵੇ ਚਾਹੇ ਉਹ ਠੀਕ ਹੋਵੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜੋ ਤੂੰ ਕਹੇਂਗਾ ਉਹ ਅਸੀਂ ਕਰਾਂਗੇ। ਤੇ ਪਰਮਾਤਮਾ ਦੇ ਮਾੜਾ ਕੰਮ ਕਰਨ ਨੂੰ ਸਾਨੂੰ ਕਹਿਣਾ ਹੀ ਨਹੀਂ, ਪਰਮਾਤਮਾ ਨੇ ਸਾਨੂੰ ਚੰਗਾ ਕੰਮ ਕਰਨ ਨੂੰ ਕਹਿਣਾ ਹੈ। ਪਰਮਾਤਮਾ ਕਿਹੜੇ ਚੰਗੇ ਕੰਮ ਕਹਿੰਦਾ ਕਿ ਮਾੜੇ ਕੰਮਾਂ ਨੂੰ ਛੱਡ ਦਿਓ ਭਾਈ। ਜਿਵੇਂ ਗੁਰੂ ਸਾਹਿਬ ਦੀ ਗੁਰਬਾਣੀ ਦੇ ਵਿੱਚ ਲਿਖੇ ਸ਼ਬਦ ਨੇ ਜੀ ਕਿ ਪਾਨ ਸੁਪਾਰੀ ਖਾਧਿਆ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਗੁਰੂ ਸਾਹਿਬ ਕਹਿੰਦੇ ਆਹ ਕੰਮ ਛੱਡ ਦਿਓ ਤੇ ਤੁਹਾਡੇ ਤੇ ਅਸੀਂ ਕਿਰਪਾ ਕਰ ਦਿਆਂਗੇ, ਜੋ ਤੂੰ ਕਰਹਿ ਕਰਾਵੈ ਸੁਆਮੀ। ਸੱਚੇ ਪਾਤਸ਼ਾਹ ਜਿਹੜਾ ਕੁਝ ਤੁਸੀਂ ਕਹਿੰਦੇ ਹੋ ਨਾ ਉਹ ਚੰਗਾ ਹੈ, ਉਹਦੇ ਅਸੀਂ ਉਸ ਗੱਲਾਂ ਤੇ ਚੱਲਣ ਨੂੰ ਤਿਆਰ ਹਾਂ। ਤੁਹਾਡੀ ਜਿਹੜੀ ਸਲਾਹ ਹੈ ਉਹ ਮਸ਼ਵਰਾ ਹੈ, ਉਹਨੂੰ ਅਸੀਂ ਮੰਨਣ ਨੂੰ ਪ੍ਰਵਾਨ ਕਰਦੇ ਹਾਂ ਕਿ ਜੋ ਤੂੰ ਕਰਹਿ ਕਰਾਵੈ ਸੁਆਮੀ ਸਾ ਮਸਲਤ ਪ੍ਰਵਾਨ। ਰਹਾਉ ਰਹਾਉ ਤੋਂ ਨਾਲ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਪਤ ਪਰਮੇਸ਼ਰ ਗਤ ਨਾਰਾਇਣ ਧੰਨ ਗੋਪਾਲ ਗੁਣ ਸਾਖੇ। ਸੱਚੇ ਪਾਤਸ਼ਾਹ ਜੇ ਤੁਹਾਡਾ ਨਾਮ ਮੇਰੀ ਜ਼ਿੰਦਗੀ 'ਚ ਹੈ ਤਾਂ ਇਹ ਮੇਰੀ ਇੱਜ਼ਤ ਹੈ। ਪਤ ਦਾ ਭਾਵ ਹੁੰਦਾ ਇੱਜ਼ਤ, ਕਿ ਜੇ ਤੁਹਾਡਾ ਨਾਮ ਮੇਰੀ ਜ਼ਿੰਦਗੀ ਦੇ ਵਿੱਚ ਆ ਗਿਆ ਇਹ ਮੇਰੀ ਇੱਜ਼ਤ ਹੈ। ਗਤ ਨਾਰਾਇਣ, ਕਿ ਸੱਚੇ ਪਾਤਸ਼ਾਹ ਤੁਹਾਡਾ ਨਾਮ ਮੇਰੀ ਜ਼ਿੰਦਗੀ ਦੇ ਵਿੱਚ ਆ ਗਿਆ, ਮੇਰੀ ਅਵਸਥਾ ਉੱਚੀ ਹੋ ਜਾਣੀ ਹੈ। ਧੰਨ ਗੋਪਾਲ ਗੁਣ ਸਾਖੇ, ਜੇ ਤੁਹਾਡਾ ਨਾਮ ਮੇਰੀ ਜ਼ਿੰਦਗੀ ਦੇ ਵਿੱਚ ਆ ਗਿਆ ਤਾਂ ਇਹੀ ਮੈਂ ਸਮਝਾਂਗਾ ਕਿ ਪ੍ਰਮਾਤਮਾ ਦੀ ਇੱਕ ਸਾਖੀ ਹੈ ਜਿਹੜੀ ਮੇਰੇ ਹਿਰਦੇ ਦੇ ਵਿੱਚ ਵਸ ਗਈ। ਪਤ ਪਰਮੇਸ਼ਰ ਗਤ ਨਰਾਇਣ ਧੰਨ ਗੋਪਾਲ ਗੁਣ ਸਾਖੇ। ਜਿਹੜੀਆਂ ਪਰਮਾਤਮਾ ਦੇ ਨਾਮ ਦੀਆਂ ਸਾਖੀਆਂ ਨੇ, ਉਹਨੇ ਸਾਡੇ ਜੀਵਨ ਨੂੰ ਬਹੁਤ ਸੋਹਣਾ ਬਣਾ ਦੇਣਾ। ਗੁਰੂ ਸਾਹਿਬ ਦੀ ਗੁਰਬਾਣੀ ਦੇ ਵਿੱਚ ਵੀ ਗੁਰੂ ਸਾਹਿਬ ਕਹਿੰਦੇ ਆ ਕਿ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ, ਕਿ ਜਿਹੜੀਆਂ ਬਾਬਿਆਂ ਦੀਆਂ ਗਾਥਾ ਨੇ, ਬਾਬਿਆਂ ਦੀਆਂ ਗੱਲਾਂ ਨੇ, ਬਾਬਿਆਂ ਦੀਆਂ ਕਹਾਣੀਆਂ ਨੇ, ਉਹ ਜੇ ਅਸੀਂ ਸੁਣਾਂਗੇ, ਉਹਨਾਂ ਤੇ ਅਮਲ ਕਰਾਂਗੇ, ਕਹਿੰਦੇ ਉਹਦੇ ਨਾਲ ਸਾਡਾ ਜੀਵਨ ਸੋਹਣਾ ਬਣ ਜਾਣਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਪਤ ਪਰਮੇਸ਼ਰ ਗਤ ਨਾਰਾਇਣ ਧੰਨ ਗੋਪਾਲ ਗੁਣ ਸਾਖੇ, ਕਿ ਜੇ ਉਹ ਸਾਖੀਆਂ ਮੇਰੇ ਹਿਰਦੇ 'ਚ ਵਸ ਗਈਆਂ, ਸਭ ਤੋਂ ਵੱਡਾ ਧਨ ਮੇਰੇ ਕੋਲੇ ਉਹ ਹੈ ਕਿ ਪਰਮਾਤਮਾ ਦੀ ਸਾਖੀ ਮੇਰੇ ਹਿਰਦੇ 'ਚ ਵਸ ਗਈ, ਸਭ ਤੋਂ ਵੱਡਾ ਧਨ ਮੇਰੇ ਕੋਲ ਉਹ ਹੈ। ਚਰਨ ਸ਼ਰਨ ਨਾਨਕ ਦਾਸ ਹਰ ਸੰਤੀ ਇਹ ਬਿਧ ਜਾਤੇ, ਕਿ ਮੈਂ ਤੁਹਾਡੀ ਚਰਨਾਂ 'ਚ ਆ ਗਿਆ, ਤੁਹਾਡੇ ਸ਼ਰਨ 'ਚ ਆ ਗਿਆ। ਜਿਵੇਂ ਗੁਰੂ ਸਾਹਿਬ ਕਹਿੰਦੇ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਜਦੋਂ ਆਸ ਬਣਾ ਕੇ ਅਸੀਂ ਗੁਰੂ ਦੇ ਦਰ ਤੇ ਆਵਾਂਗੇ ਨਾ ਕਿ ਸੱਚੇ ਪਾਤਸ਼ਾਹ ਅਸੀਂ ਆਸਾਂ ਬਣਾ ਲਾ ਕੇ ਆ ਗਏ ਆ, ਤੇਰੇ ਸ਼ਰਨ 'ਚ ਆ ਗਏ ਆ, ਤੇਰੇ ਚਰਨਾਂ ਦੇ ਵਿੱਚ ਆ ਗਏ ਆ, ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਚਰਨ ਸ਼ਰਨ ਨਾਨਕ ਦਾਸ ਹਰ ਹਰ ਸੰਤੀ ਇਹ ਵਿਦ ਜਾਤੇ। ਆ ਜਿਹੜਾ ਤਰੀਕਾ ਮੈਨੂੰ ਪਤਾ ਲੱਗ ਗਿਆ ਕਿ ਤੇਰੇ ਚਰਨਾਂ 'ਚ ਆ ਕੇ, ਤੇਰੀ ਸ਼ਰਨ 'ਚ ਆ ਕੇ ਬੰਦੇ ਦੀ ਅਵਸਥਾ ਬਹੁਤ ਵੱਡੀ ਹੋ ਜਾਂਦੀ ਹੈ। ਸਾਡੇ ਤੇ ਵੀ ਕਿਰਪਾ ਕਰ ਦਿਓ ਜੀ, ਸਾਨੂੰ ਵੀ ਇਹ ਤਰੀਕਾ ਬਖਸ਼ ਦਿਓ। ਜਿਵੇਂ ਭਗਤ ਧੰਨਾ ਜੀ ਨੇ ਤਰੀਕਾ ਵਰਤਿਆ ਤੇ ਭਗਤ ਧੰਨਾ ਜੀ ਨੇ ਗੁਰਬਾਣੀ ਦੇ ਵਿੱਚੋਂ ਗੁਰਸਿੱਖਾਂ ਦੇ ਨਾਲ ਮਿਲ ਕੇ, ਭਗਤਾਂ ਦੇ ਨਾਲ ਮਿਲ ਕੇ ਉਹ ਤਰੀਕਾ ਜਾਣ ਕੇ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ। ਸਾਨੂੰ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਕਿ ਆਹ ਤਰੀਕਾ ਸਮਝ ਲਓ, ਆਹ ਤਰੀਕੇ ਦੇ ਨਾਲ ਤੁਸੀਂ ਵੀ ਪਰਮਾਤਮਾ ਦੇ ਵਿੱਚ ਅਭੇਦ ਹੋ ਸਕਦੇ ਹੋ। ਪਤ ਪਰਮੇਸ਼ਰ ਗਤ ਨਾਰਾਇਣ ਧੰਨ ਗੋਪਾਲ ਗੁਣ ਸਾਖੇ, ਚਰਨ ਸ਼ਰਨ ਨਾਨਕ ਦਾਸ ਹਰ ਹਰ ਸੰਤੀ ਇਹ ਬਿਦ ਜਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।